ਇਹ ਹੈ ਜੀ ਸਿਹਤ ਦਾ ਖਜ਼ਾਨਾ। ਜਿਵੇਂ ਕਿ ਪੁਰਾਣੀਆਂ ਬੀਬੀਆਂ ਮਾਈਆਂ ਸਵੇਰੇ ਸਵੇਰ ਤਾਜ਼ਾ ਉੱਠ ਕੇ ਆਟਾ ਚੱਕੀ ਦੇ ਉੱਤੇ ਹੱਥ ਦੇ ਨਾਲ ਪੀਸ ਕੇ ਤਿਆਰ ਕਰਕੇ ਉਹਦੀ ਰੋਟੀ ਬਣਾਉਂਦੀਆਂ ਸੀ ਤੇ ਬੰਦੇ ਸਾਰੇ ਤਾਕਤਵਰ ਰਹਿੰਦੇ ਸੀਗੇ, ਕਿਉਂਕਿ ਵਧੀਆ ਆਟੇ ਦੀ ਰੋਟੀ ਖਾਧੀ ਹੁੰਦੀ ਸੀਗੀ। ਹੁਣ ਇਹ ਚੱਕੀ ਆਪਣੇ ਇੰਡੀਆ ਵਿੱਚ ਨਹੀਂ, ਇਹ ਜਾ ਰਹੀ ਹੈ ਜੀ ਪਰਦੇਸ, ਯਾਨੀ ਕਿ USA। ਪਰਦੇਸ ਦੇ ਵਿੱਚ ਬੈਠੇ ਕੋਈ ਵੀ ਭੈਣ ਭਰਾ, ਕਿਸੇ ਵੀ ਭੈਣ ਭਰਾ ਨੂੰ ਜ਼ਰੂਰਤ ਹੈ ਇਸ ਚੱਕੀ ਦੀ, ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਲੈ ਕੇ ਆਏ ਜੀ ਆਪਾਂ ਇਹ ਸਿਹਤ ਦਾ ਖਜ਼ਾਨਾ, ਕਿਉਂਕਿ ਜਿਵੇਂ ਤੁਹਾਨੂੰ ਪਤਾ ਸੀ ਪੁਰਾਣੇ ਬਜ਼ੁਰਗ ਜਿਹੜੇ ਆਪਣੇ, ਉਹ ਰੋਜ਼ ਸਵੇਰੇ ਮਾਈਆਂ ਬੀਬੀਆਂ ਉੱਠਦੀਆਂ ਸੀ ਹਰ ਘਰ ਦੇ ਵਿੱਚ। ਇਹ ਨਹੀਂ ਵੀ ਇੱਕ ਅੱਧਾ ਜਿਹੜਾ ਗਰੀਬ ਸੀ ਉਹ ਨਹੀਂ, ਹਰ ਘਰ ਦੇ ਵਿੱਚ ਮਾਈ ਉੱਠਦੀ ਸੀ ਸਵੇਰੇ ਸਵੇਰੇ ਤਾਜ਼ਾ ਜਿਹੜਾ ਚੱਕੀ ਤੇ ਆਟਾ ਤਿਆਰ ਕਰਦੀ ਸੀ ਤੇ ਉਹਦੀ ਹੀ ਰੋਟੀ ਬਣਾ ਕੇ ਖਾਂਦੇ ਸੀਗੇ, ਤਾਂ ਹੀ ਵਧੀਆ ਤਾਕਤਵਰ ਰਹਿੰਦੇ ਸੀ ਆਪਾਂ। ਹੁਣ ਆਪਾਂ ਜਿਹੜੇ ਬੋਰੀਆਂ ਬੰਦ ਲੈ ਕੇ ਆਉਂਦੇ ਆ, ਥੈਲੀਆਂ ਮਾਰਕੀਟ ਦੇ ਵਿੱਚੋਂ, ਪਤਾ ਨਹੀਂ ਕਦੋਂ ਕੁ ਦਾ ਉਹ ਆਟਾ ਪੀਸਿਆ ਹੁੰਦਾ ਵਾ, ਬਿਨਾਂ ਛਿਲਕੇ ਤੋਂ ਹੁੰਦਾ ਵਾ, ਉਹ ਕਿਹੋ ਜਿਹੀ ਕਣਕ ਦਾ ਆਟਾ ਹੁੰਦਾ ਕੋਈ ਪਤਾ ਨਹੀਂ ਆਪਾਂ ਨੂੰ। ਉਹੀ ਲਿਆ ਲਿਆ ਕੇ ਆਪਾਂ ਖਾਈ ਜਾਂਦੇ ਆ, ਬੱਚਿਆਂ ਨੂੰ ਖਵਾਈ ਜਾਂਦੇ ਆ ਤੇ ਬੱਚੇ ਬਿਮਾਰ ਹੁੰਦੇ ਜਾਂਦੇ ਆ। ਇਹ ਸਿਹਤ ਦਾ ਖਜ਼ਾਨਾ ਆਪਾਂ ਤਾਂ ਦੱਸਿਆ ਵੀ ਇਹ ਜਿਹੜੀ ਨਿੱਕੀ ਜਿਹੀ ਚੱਕੀ ਹੈ, ਜੇ ਨਹੀਂ ਤੁਸੀਂ ਜ਼ਿਆਦਾ ਮਿਹਨਤ ਕਰ ਸਕਦੇ, ਜਿਵੇਂ ਕਿ ਮਾਈਆਂ ਪਹਿਲਾਂ ਹੱਥ ਨਾਲ ਆਟਾ ਜਿਹੜਾ ਪੀਸਦੀਆਂ ਹੁੰਦੀਆਂ ਸੀਗੀਆਂ, ਤੇ ਇਹ ਤੁਸੀਂ ਬਿਜਲੀ ਤੇ ਆਪਣਾ ਆਟਾ ਘਰੇ ਤਾਜ਼ਾ ਜਿੰਨਾ ਤੁਹਾਨੂੰ ਜ਼ਰੂਰਤ ਆ ਵੇਸਣ ਦੀ, ਆਟੇ ਦੀ, ਉਹ ਤੁਸੀਂ ਪੀਸ ਸਕਦੇ ਹੋ। ਇਹਦੀ ਸਾਰੀ ਡਿਟੇਲ ਅੱਗੇ ਤੁਹਾਨੂੰ ਆਪਾਂ ਸਾਰਾ ਵੀਡੀਓ 'ਚ ਦੱਸਦੇ। ਜਿਵੇਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖਿਆ ਹੋਊਗਾ ਤੇ ਸਾਡੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਆਪਾਂ ਆਟਾ ਚੱਕੀ ਜਿਹੜੀ ਘਰੇ ਲੈ ਕੇ ਆਏ ਸੀ, ਜਿਹਦੇ ਉੱਤੇ ਆਪਾਂ ਮਿਕਸ ਅਨਾਜ ਦਾ ਆਟਾ ਵੀ ਤਿਆਰ ਕਰਦੇ ਆਂ, ਫਿਰ ਆਪਾਂ ਵੇਸਣ ਵੀ ਘਰੇ ਤਿਆਰ ਕਰਦੇ ਆਂ, ਫਿਰ ਆਪਾਂ ਆਪਣਾ ਘਰ ਖਾਣ ਵਾਸਤੇ ਆਟਾ ਵੀ ਘਰੇ ਤਿਆਰ ਕਰਦੇ ਆਂ। ਚਾਹੇ ਜਿਵੇਂ ਅਸੀਂ ਦਲੀਆ ਬਣਾਉਣਾ ਹੋਵੇ, ਰਵਾ ਬਣਾਉਣਾ ਹੋਵੇ, ਕੋਈ ਮਸਾਲਾ ਪੀਸਣਾ ਹੋਵੇ, ਉਹ ਚੱਕੀ ਘਰੇ ਲੈ ਕੇ ਆਏ ਸੀ ਤੇ ਉਹਦੇ ਵਿੱਚ ਹੀ ਸਾਰਾ ਕੁਝ ਆਪਾਂ ਪੀਸਦੇ ਸੀ। ਜਿਵੇਂ ਤੁਹਾਨੂੰ ਆਪਾਂ ਹਲਦੀ ਭੇਜਦੇ ਆਂ ਚਾਹੇ ਦੇਗੀ ਮਿਰਚ ਭੇਜਦੇ ਆਂ, ਉਹ ਚੱਕੀ ਦੇ ਵਿੱਚ ਹੀ ਸਾਰਾ ਕੁਝ ਆਪਾਂ ਮਸਾਲੇ ਵਾਲੀ ਚ ਪੀਸਦੇ ਆਂ ਤੇ ਆਟੇ ਵਾਲੀ ਦੇ ਵਿੱਚ ਆਪਾਂ ਆਟਾ ਪੀਸਦੇ ਆਂ। ਸੋ ਆਪਣੀਆਂ ਸਾਰੀਆਂ ਵੀਡੀਓ ਦੇਖ ਕੇ ਕਈ ਕਸਟਮਰ ਜਿਹੜੇ ਆਪਣੇ ਕੋਲ ਚੱਕੀ ਦੀ ਡਿਮਾਂਡ ਕਰਦੇ ਆ। ਵੈਸੇ ਆਪਾਂ ਚੱਕੀ ਵਾਲੀ ਵੀਡੀਓ ਦੇ ਵਿੱਚ ਚੱਕੀ ਵਾਲਿਆਂ ਦਾ ਨੰਬਰ ਵੀ ਪਾਇਆ ਸੀਗਾ ਤੇ ਬਹੁਤ ਤੁਸੀਂ ਉਸ ਚੀਜ਼ ਦਾ ਹੁੰਗਾਰਾ ਦਿੱਤਾ ਭਰਵਾਂ ਕਿ ਬਹੁਤ ਲੋਕਾਂ ਨੇ ਚੱਕੀਆਂ ਜਿਹੜੀਆਂ ਮੰਗਾਈਆਂ ਸੀ, ਵਧੀਆ ਲੱਗਾ ਸਾਰਿਆਂ ਨੂੰ, ਕਿਉਂਕਿ ਜਿਵੇਂ ਆਪਾਂ ਤਾਜ਼ਾ ਤਾਜ਼ਾ ਆਟਾ ਪੀਸਣਾ, ਵੇਸਣ ਪੀਸਣਾ ਬਹੁਤ ਹੀ ਵਧੀਆ ਲੱਗਦਾ ਵਾ। ਸੋ ਉਸ ਚੀਜ਼ ਨੂੰ ਵੇਖ ਕੇ, ਵੀਡੀਓ ਨੂੰ ਦੇਖ ਕੇ ਹੁਣ ਬਾਹਰ ਵਾਲੇ ਭੈਣ ਭਰਾ ਵੀ ਆਪਣੇ ਕੋਲ ਇਹ ਚੀਜ਼ ਦੀ ਡਿਮਾਂਡ ਕਰਦੇ ਆ। ਇਹ ਜਿਹੜੀ ਚੱਕੀ ਆਪਾਂ ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ, ਇਹ ਆਪਾਂ ਬਾਹਰ USA ਭੇਜਣੀ ਆ। ਇਹ ਮੰਗਵਾਈ ਆਪਣੇ ਕੋਲ ਕਸ਼ਮੀਰ ਚੀਮਾ ਮੈਡਮ ਸੀਗੇ, ਉਹਨਾਂ ਨੇ ਸਾਡੇ ਕੋਲ ਚੱਕੀ ਮੰਗਾਈ ਸੀ। ਵੈਸੇ ਮੰਗਾਈ ਤੇ ਉਹਨਾਂ ਨੇ ਦੂਸਰੀ ਸਾਡੇ ਕੋਲ ਵੱਡੀ ਉਹ ਸੀਗੀ, ਪਰ ਉਹ ਚੱਕੀ ਜਿਹੜੀ ਉਹ ਬਹੁਤ ਭਾਰੀ ਸੀਗੀ, ਉਹ 50 ਕਿਲੋ ਤੱਕ ਸੀਗੀ ਤੇ ਇੰਨਾ ਜਿਹੜਾ ਭਾਰ ਜਾਣਾ ਅਲਾਉ ਨਹੀਂ ਹੁੰਦਾ। ਸੋ ਇਸ ਕਰਕੇ ਇਹ ਜਿਹੜੀ ਚੱਕੀ ਆਪਾਂ ਉਸ ਤੋਂ ਥੋੜੀ ਜਿਹੀ ਛੋਟੀ ਆ। ਕੰਮ ਸਾਰੇ ਸੇਮ ਆ, ਇਹਦੇ ਵਿੱਚ ਮਸਾਲੇ ਵੀ ਪੀਸ ਸਕਦੇ ਆ ਆਪਾਂ, ਆਟਾ ਵੀ ਬਣਾ ਸਕਦੇ ਆ, ਵੇਸਣ ਵੀ ਬਣਾ ਸਕਦੇ ਆ। ਸੋ ਇਹ ਚੱਕੀ ਜਿਹੜੀ ਆਪਾਂ ਉਹਨਾਂ ਨੂੰ ਭੇਜਣ ਲੱਗੇ ਆ ਤੇ ਬਾਕੀ ਉਹਨਾਂ ਦਾ ਸਾਡੇ ਤੇ ਵਿਸ਼ਵਾਸ ਸੀ ਪੂਰਾ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਚੱਕੀ ਵਾਲਾ ਜਿਹੜਾ ਆਪਾਂ ਨੰਬਰ ਵੀਡੀਓ ਦੇ ਵਿੱਚ ਪਾਇਆ, ਤੁਸੀਂ ਉਹਨਾਂ ਕੋਲ ਮੰਗਾ ਸਕਦੇ ਹੋ, ਪਰ ਉਹ ਕਹਿੰਦੇ ਨਹੀਂ, ਤੁਸੀਂ ਜੋ ਤੁਹਾਨੂੰ ਠੀਕ ਲੱਗਦਾ ਵਾ ਵੀ ਇਹ ਚੀਜ਼ ਆਪਣੇ ਘਰੇ ਵਰਤ ਸਕਦੇ ਆਪਾਂ, ਚਾਹੇ ਚੱਲ ਸਕਦੀ ਆ ਲੰਬੇ ਟਾਈਮ ਤੱਕ, ਸਾਨੂੰ ਉਹੀ ਭੇਜੋ। ਤੇ ਇਹ ਹੈ ਜੀ ਉਹ ਨਵੀਂ ਚੱਕੀ। ਜੇ ਕਿਸੇ ਨੇ ਉਹ ਵੱਡੀ ਚੱਕੀ ਨਾ ਲੈਣੀ ਹੋਵੇ ਤੇ ਇਸ ਚੱਕੀ ਦੀ ਆਪਾਂ, ਮੈਂ ਕਿਹਾ ਚਲੋ ਇੱਕ ਵੀਡੀਓ ਵੀ ਤਿਆਰ ਕਰ ਦਿੰਦੇ ਆ ਵੀ ਹੋਰ ਜੇ ਕਿਸੇ ਭੈਣ ਭਰਾ ਨੇ ਮੰਗਾਉਣੀ ਹੋਵੇ ਵੀ ਇਹਦੇ ਵੀ ਬਹੁਤ ਹੀ ਵਧੀਆ ਫੀਚਰ ਨੇ, ਬਹੁਤ ਵਧੀਆ ਇਹ ਕੰਮ ਕਰਦੀ ਆ। ਇਹਦੀ ਕਾਪਰ ਬਾਈਂਡਿੰਗ ਆ, ਤੁਸੀਂ ਵੇਖ ਸਕਦੇ ਹੋ ਸਟਿੱਕਰ ਤੋਂ ਸਾਰੀ। ਬਾਕੀ ਇਹ ਕਿੰਨੇ ਕਿਲੋ ਵਾਟ ਦੀ ਆ, ਉਹ ਵੀ ਇੱਧਰ ਸਟਿੱਕਰ ਲੱਗਾ ਆ, ਆਪਾਂ ਸਾਰਾ ਵੀਡੀਓ ਦੇ ਵਿੱਚ ਉਹ ਪਾ ਦਿੰਨੇ ਆ ਵੀ ਇਹ ਕਿਸ ਤਰ੍ਹਾਂ ਚੱਲਣੀ ਆ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹ ਤੁਸੀਂ ਦੇਖ ਸਕਦੇ ਹੋ ਉੱਪਰ ਇਹ ਜਿਹੜਾ ਆਪਾਂ ਕੱਪ ਲਾਇਆ ਇਹਦਾ, ਇਹ ਜਿਹੜਾ ਇਹਦੇ ਵਿੱਚ ਪੈਣੇ ਆ ਦਾਣੇ। ਜਿਵੇਂ ਤੁਸੀਂ ਉਹ ਮੇਰੀ ਦੂਸਰੀ ਚੱਕੀ ਵਾਲੀ ਵੀਡੀਓ ਵੇਖੀ ਹੋਊਗੀ ਨਾ, ਉਹਦੇ ਨਾਲ ਹੀ ਫਿਕਸ ਹੈਗਾ, ਪਰ ਇਹ ਜਿਹੜਾ ਉਤਰ ਜਾਂਦਾ, ਇਹਨੂੰ ਆਰਾਮ ਨਾਲ ਤੁਸੀਂ ਸਾਫ਼ ਕਰਕੇ ਵੀ ਰੱਖ ਸਕਦੇ ਹੋ। ਤੇ ਇੱਕ ਇਹਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ, ਛੇਕ ਦਿਖਦਾ ਹੋਊਗਾ, ਇਹ ਦਾਣਿਆਂ ਵਾਲਾ, ਇਹ ਤੁਸੀਂ ਵੱਧ ਘੱਟ ਕਰ ਸਕਦੇ ਹੋ। ਜਿਵੇਂ ਥੋੜੇ ਦਾਣੇ ਭੇਜਣੇ ਆ ਤੇ ਇਦਾਂ ਥੋੜਾ ਜਿਹਾ ਕਰ ਸਕਦੇ ਹੋ, ਤੇ ਜੇ ਐ ਫੁੱਲ ਦਾਣੇ ਭੇਜਣੇ ਆ ਤੇ ਇਦਾਂ ਵਧਾ ਘਟਾ ਸਕਦੇ ਹੋ। ਇਹ ਦਾਣੇ ਇਹਦੇ ਵਿੱਚ ਤੁਸੀਂ ਆਪਦੀ ਮਰਜ਼ੀ ਨਾਲ ਭੇਜ ਸਕਦੇ ਹੋ ਘੱਟ ਵੱਧ। ਬਾਕੀ ਇੱਧਰ ਦੇਖੋ, ਇੱਥੇ ਆ ਜਾਂਦਾ, ਤੁਸੀਂ ਇਹਨੂੰ ਕਿੰਨੇ ਤੇ ਰੱਖਣਾ, 1 ਤੇ, 2 ਤੇ, 3 ਤੇ, ਯਾਨੀ ਕਿ ਤੁਸੀਂ ਕਿੰਨਾ ਬਰੀਕ ਪੀਸਣਾ ਵਾ ਤੇ ਕਿੰਨਾ ਤੁਸੀਂ ਮੋਟਾ ਪੀਸਣਾ। ਜਿਵੇਂ ਆਪਾਂ ਪ੍ਰੈਸ ਦਾ ਹੁੰਦਾ ਨਾ, ਉਸੇ ਤਰ੍ਹਾਂ ਇਹਨੂੰ ਆਪਾਂ ਘੁਮਾ ਕੇ ਕਰ ਸਕਦੇ ਆ। ਜਿੰਨਾ ਵੀ ਤੁਸੀਂ ਇਹਦੇ ਵਿੱਚ ਆਪਣਾ ਮੋਟਾਈ ਰੱਖਣੀ ਆ ਆਟੇ ਦੀ ਜਾਂ ਵੇਸਣ ਦੀ, ਤੇ ਇੱਥੋਂ ਇਹ ਸਾਰਾ ਕੁਝ ਹੋ ਜਾਣਾ। ਬਾਕੀ ਇਹਨਾਂ ਦੋਨਾਂ ਦੀ ਸੈਟਿੰਗ ਹੁੰਦੀ ਹੈ, ਐ ਨਹੀਂ ਵੀ ਤੁਸੀਂ ਉੱਤੋਂ ਓਵਰ ਛੱਡ ਦਿਓ ਦਾਣਿਆਂ ਨੂੰ ਤੇ ਥੱਲਿਓਂ ਜਿਹੜਾ ਤੁਸੀਂ ਘੱਟ ਕਰ ਦਿਓ। ਇਹ ਪੂਰਾ ਬਰਾਬਰ ਹੀ ਤੁਹਾਨੂੰ ਰੱਖਣਾ ਪੈਣਾ, ਜਿੰਨਾ ਤੁਸੀਂ ਉੱਪਰੋਂ ਰੱਖੋਗੇ ਓਨਾ ਹੀ ਤੁਸੀਂ ਥੱਲਿਓਂ ਵੀ ਰੱਖਣਾ ਇਹਦਾ ਲੈਵਲ। ਬਾਕੀ ਇਹ ਕੈਟਾਗਰੀ ਹੈ ਦਾਣਿਆਂ ਤੇ, ਜਿਵੇਂ ਮੱਕੀ ਦੇ ਦਾਣੇ ਥੋੜੇ ਮੋਟੇ ਹੁੰਦੇ ਆ, ਚਾਹੇ ਚਣੇ ਹੋਣ, ਚਾਹੇ ਕਣਕ ਹੋਵੇ, ਜਦੋਂ ਤੁਸੀਂ ਪੀਸੋਗੇ ਤੁਹਾਨੂੰ ਆਪਣੇ ਆਪ ਹੀ ਉਸ ਚੀਜ਼ ਦਾ ਪਤਾ ਚੱਲ ਜਾਣਾ। ਤੁਸੀਂ ਵੇਖ ਸਕਦੇ ਹੋ ਇੱਥੇ ਲਿਖਿਆ ਹੋਇਆ 1 ਹਾਰਸ ਪਾਵਰ ਦੀ ਜਿਹੜੀ ਮੋਟਰ ਹੈ ਇਹਦੀ, ਤੇ AMP ਇਹਦਾ ਹੈਗਾ ਵਾ 3/4 ਤੇ ਕਿਲੋਵਾਟ ਹੈਗੀ ਹੈ 375 ਤੇ ਵੋਲਟੇਜ ਜਿਹੜੀ ਇਹਦੀ ਹੈਗੀ ਆ 220 ਚਾਹੇ 240। ਕਈ ਜਿਹੜੇ ਬਾਹਰ ਬੈਠੇ ਭੈਣ ਭਰਾ ਵਾ, ਉਹ ਇਸ ਚੀਜ਼ ਨੂੰ ਸੋਚਣਗੇ ਕਿ 220 ਚਾਹੇ 240 ਵੋਲਟੇਜ ਆਪਾਂ ਕਿੱਥੋਂ ਲੈ ਕੇ ਆਉਣੀ। ਜਿੱਥੇ ਤੁਹਾਡਾ ਇੰਡਕਸ਼ਨ ਚੁੱਲ੍ਹਾ ਹੁੰਦਾ ਨਾ, ਉੱਥੇ 220 ਹੀ ਤੁਹਾਡੇ ਕੋਲ ਜਿਹੜਾ ਵਾਟ ਆਉਂਦੀ ਹੈ, ਤੁਸੀਂ ਉੱਥੇ ਇਸ ਚੱਕੀ ਨੂੰ ਚਲਾ ਸਕਦੇ ਹੋ, ਨਹੀਂ ਤੇ ਇਹਦੇ ਨਾਲ ਵੱਖਰਾ ਅਡਾਪਟਰ ਲਾ ਸਕਦੇ ਹੋ। ਬਾਹਰ ਈਜ਼ੀਲੀ ਜਿਹੜਾ ਅਡਾਪਟਰ ਤੁਹਾਨੂੰ ਮਿਲ ਜੂਗਾ, ਤੁਸੀਂ ਉਹਦੇ ਨਾਲ ਇਸ ਚੱਕੀ ਨੂੰ ਚਲਾ ਸਕਦੇ ਹੋ ਬੜੇ ਆਸਾਨੀ ਨਾਲ। ਬਾਕੀ ਇਹ ਭਾਰੀ ਬਹੁਤ ਆ ਚੱਕੀ। ਇਹ ਜਿਹੜੀ ਨਿੱਕੀ ਜਿਹੀ ਚੱਕੀ ਤੁਹਾਨੂੰ ਲੱਗਦੀ ਹੋਊਗੀ, ਇਹ ਪੂਰੇ 30 ਕਿਲੋ ਦੀ ਚੱਕੀ ਹੈ ਜੀ, ਤੇ ਇਹ ਪੂਰੀ ਸੋਲਿਡ ਆ। ਜਿਵੇਂ ਉਹ ਸਾਡੀ ਲੱਕੜ ਵਾਲੀ ਸੀ ਨਾ, ਉਹ ਕਦੇ ਖਰਾਬ ਹੋਣ ਦੀ ਵੀ, ਜਿਵੇਂ ਘੁਣ ਲੱਗ ਗਿਆ ਜਾਂ ਗਿੱਲੀ ਰਹਿ ਗਈ ਕਿਤੇ ਮਾੜਾ ਜਿਹਾ, ਤੇ ਉਹ ਜਿਹੜੀ ਖਰਾਬ ਹੋ ਸਕਦੀ ਹੈ। ਇਹ ਪੂਰੀ ਤੁਸੀਂ ਦੇਖ ਸਕਦੇ ਹੋ ਸਟੀਲ ਦੀ ਬਣੀ ਹੋਈ ਆ, ਕੋਈ ਵੀ ਪ੍ਰੋਬਲਮ ਨਹੀਂ ਇਹਨੂੰ ਆਉਣੀ। ਤੁਸੀਂ ਆਰਾਮ ਨਾਲ ਕੱਪੜਾ ਮਾਰ ਕੇ ਇਹਨੂੰ ਸਾਫ਼ ਕਰਕੇ ਰੱਖ ਸਕਦੇ ਹੋ। ਇਹਨੂੰ ਵੀ ਉੱਪਰੋਂ ਖੋਲ ਕੇ ਤੁਸੀਂ ਧੋ ਕੇ ਰੱਖ ਸਕਦੇ ਹੋ। ਤੇ ਜਦੋਂ ਤੁਸੀਂ ਆਪਦਾ ਆਟਾ ਪੀਸ ਲਿਆ ਤੇ ਇਹਨੂੰ ਵਿੱਚੋਂ ਚੰਗੀ ਤਰ੍ਹਾਂ ਸਾਫ਼ ਕਰਨ ਵਾਸਤੇ ਨਾਲ ਇੱਕ ਬ੍ਰਸ਼ ਵੀ ਦਿੱਤਾ ਜਾਂਦਾ ਵਾ, ਤੇ ਇਹਦੇ ਨਾਲ ਨਾਲ ਇਹਦੇ ਨਾਲ ਦੋ ਦਿੱਤੇ, ਇਹ ਚਾਰ ਦਿੱਤੇ ਜਾਂਦੇ ਆ ਇਹਦੇ ਥੱਲੇ ਰੇੜੇ ਲੱਗਣ ਵਾਸਤੇ, ਕਿਉਂਕਿ ਭਾਰੀ ਬਹੁਤ ਹੁੰਦੀ ਹੈ। ਜਿੱਥੇ ਵੀ ਤੁਸੀਂ ਰੱਖੋਗੇ, ਇੱਕ ਜਗ੍ਹਾ ਇਹਨੂੰ ਫਿਕਸ ਰੱਖ ਕੇ ਰੱਖ ਵੀ ਸਕਦੇ ਹੋ, ਤੇ ਜੇਕਰ ਤੁਸੀਂ ਇੱਧਰ ਉੱਧਰ ਖੜਨੀ ਹੈ ਤੇ ਤੁਸੀਂ ਇਹ ਰੇੜਿਆਂ ਦੀ ਸਹਾਇਤਾ ਨਾਲ ਇਹਨੂੰ ਲੈ ਕੇ ਜਾ ਸਕਦੇ ਹੋ। ਇਹ ਥੱਲੇ ਜਿਹੜੇ ਇਹਦੇ ਵੀਲ ਲੱਗਣਗੇ। ਬਾਕੀ ਇੱਧਰ ਅਗਲੀ ਸਾਈਡ ਤੇ ਇਹਦੇ ਜਿਹੜਾ ਕੱਪੜਾ ਲੱਗੂਗਾ, ਇਹ ਤੁਸੀਂ ਦੇਖ ਸਕਦੇ ਹੋ, ਜਿਵੇਂ ਸਾਡੀ ਉਹ ਬਾਲਟੀ ਬਣੀ ਸੀ, ਇਹਦੇ ਨਾਲ ਇਹ ਜਿਹੜਾ ਕੱਪੜਾ ਲੱਗਾ ਹੁੰਦਾ, ਐਂ ਕਰਕੇ ਲੱਗ ਜੂਗਾ ਕੱਪੜਾ ਤੇ ਆਟਾ ਜਿਹੜਾ ਵਾ ਕਦੇ ਵੀ ਨਹੀਂ ਉੱਡੂਗਾ। ਬਾਕੀ ਤੁਸੀਂ ਕੋਈ ਡੱਬਾ, ਕੋਈ ਡਰੰਮੀ, ਕੁਛ ਵੀ ਜਿਹਦੇ ਵਿੱਚ ਤੁਸੀਂ ਆਟਾ ਪਾਉਣਾ, ਤੁਸੀਂ ਇਦਾਂ ਉਹਨੂੰ ਉਹਦੇ ਉੱਤੇ ਚੜ੍ਹਾ ਦੇਣਾ ਵਾ ਤੇ ਉਹਦੇ ਵਿੱਚ ਵੀ ਰੱਖ ਸਕਦੇ ਹੋ। ਜੇ ਕਿ ਪੋਲੀਥੀਨ ਦੇ ਵਿੱਚ ਵੀ ਤੁਸੀਂ ਥੋੜਾ ਜਿਹਾ ਮਸਾਲਾ ਵੀ ਤਿਆਰ ਕਰਨਾ ਤੇ ਉਹਨੂੰ ਇਦਾਂ ਵਿੱਚ ਵੀ ਰੱਖ ਸਕਦੇ ਹੋ, ਨਹੀਂ ਤੇ ਉਹਦੇ ਉੱਪਰ ਵੀ ਐਂ ਚੜ੍ਹਾ ਸਕਦੇ ਹੋ। ਇੱਥੇ ਤੁਸੀਂ ਦਾਣੇ ਪਾਉਣੇ ਆ, ਇੱਥੋਂ ਤੁਸੀਂ ਆਪਣਾ ਜਿਹੜਾ ਘੱਟ ਵੱਧ ਰੱਖਣਾ ਵਾ ਵੀ ਕਿੰਨਾ ਤੁਸੀਂ ਕਿਹੜੇ ਲੈਵਲ ਤੇ ਤੁਸੀਂ ਪੀਸਣਾ ਵਾ। ਇੱਧਰ ਦੀ ਜਿਹੜਾ ਆਟਾ ਪੀਸ ਕੇ ਆ ਜਾਊਗਾ। ਇਸ ਸਾਰੀ ਦੇ ਵਿੱਚ ਇਹਦੀ ਮੋਟਰ ਹੁੰਦੀ ਆ ਤੇ ਦਾਣਾ ਪਾ ਕੇ ਤੇ ਇਹਨੂੰ ਆਰਾਮ ਨਾਲ ਤੁਸੀਂ ਢੱਕ ਕੇ ਵੀ ਰੱਖ ਸਕਦੇ ਹੋ ਵੀ ਐਂ ਆਰਾਮ ਨਾਲ ਢੱਕ ਕੇ ਜਿਹੜਾ ਆਟਾ ਤੁਹਾਡਾ ਪੀਸਦਾ ਰਹੂਗਾ। ਤੇ ਇਹ ਸਾਰੀ ਨਿੱਕੀ ਜਿਹੀ ਚੱਕੀ ਹੈ ਜਿਹਦਾ ਆਪਾਂ ਤੁਹਾਨੂੰ ਟੂਰ ਕਰਾਤਾ ਕਹਿ ਸਕਦੇ ਹਾਂ। ਜੇਕਰ ਤੁਸੀਂ ਇੱਧਰ ਵੀ ਭੈਣ ਭਰਾ ਨੇ ਕਿਸੇ ਨੇ ਮੰਗਾਉਣੀ ਹੋਵੇ ਤੇ ਤੁਸੀਂ ਉਹ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਇਹ ਚੱਕੀ ਨੂੰ ਮੰਗਾ ਸਕਦੇ ਹੋ। ਤੇ ਬਾਅਦ ਦੇ ਵਿੱਚ ਜਿਵੇਂ ਤੁਸੀਂ ਆਟਾ ਪੀਸ ਲਿਆ, ਸਾਫ਼ ਕਰ ਲਈ, ਤੇ ਇਦਾਂ ਤੁਸੀਂ ਇਹਦੇ ਉੱਤੇ ਢੱਕਣ ਵੀ ਰੱਖ ਸਕਦੇ ਹੋ। ਤੇ ਨਹੀਂ ਤੇ ਜਿਵੇਂ ਆਪਾਂ ਕਵਰ ਉਤਾਰਿਆ ਸੀ ਪਹਿਲਾਂ, ਇਹ ਸਾਰਾ ਕੁਝ ਐਂ ਚੰਗੀ ਤਰ੍ਹਾਂ ਸਾਂਭ ਕੇ ਰੱਖ ਕੇ ਤੇ ਇਹਦੇ ਉੱਪਰ ਤੁਸੀਂ ਇਦਾਂ ਕਵਰ ਪਾ ਦੇਣਾ ਤੇ ਪੂਰੀ ਸਾਫ਼ ਸਫਾਈ ਨਾਲ ਸਾਂਭੀ ਵੀ ਜਾਊਗੀ। ਕਦੇ ਇਹ ਜ਼ਿਆਦਾ ਚੱਕੀ ਜਿਹੜੀ ਗੰਦੀ ਵੀ ਨਹੀਂ ਹੋਊਗੀ। ਇਹ ਦੇਖ ਸਕਦੇ ਹੋ, ਆਰਾਮ ਨਾਲ ਆਸਾਨੀ ਨਾਲ ਤੁਸੀਂ ਕੈਰੀ ਕਰ ਸਕਦੇ ਹੋ ਕਿਤੇ ਵੀ। ਕਿਚਨ ਦੇ ਵਿੱਚ ਵੀ ਰੱਖੀ ਜਿਹੜੀ ਭੈੜੀ ਨਹੀਂ ਲੱਗੂਗੀ। ਤੁਸੀਂ ਇਦਾਂ ਓਪਨ ਵੀ ਰੱਖ ਸਕਦੇ ਹੋ ਤੇ ਇਦਾਂ ਤੁਸੀਂ ਉਹਦੇ ਉੱਪਰ ਕਵਰ ਪਾ ਕੇ ਵੀ ਰੱਖ ਸਕਦੇ ਹੋ, ਕਵਰ ਜਿਹੜਾ ਘੁਮਾ ਕੇ ਵੀ ਰੱਖ ਸਕਦੇ ਹੋ ਤੇ ਇਹ ਜਿਹੜਾ ਸਾਰਾ ਮਟੀਰੀਅਲ ਹੈ ਤੁਸੀਂ ਇੱਥੇ ਇਹਦੇ ਵਿੱਚ ਪਾ ਕੇ ਰੱਖ ਸਕਦੇ ਹੋ। ਸਾਰੀ ਹੀ ਚੰਗੀ ਤਰ੍ਹਾਂ ਆਰਾਮ ਨਾਲ ਕੈਰੀ ਹੋ ਜਾਂਦੀ ਆ ਤੇ ਆਰਾਮ ਨਾਲ ਜਿਹੜੀ ਚੱਲ ਜਾਣੀ ਆ। ਕੋਈ ਵੀ ਇਹਦੇ ਵਿੱਚ ਪ੍ਰੋਬਲਮ ਨਹੀਂ ਤੁਹਾਨੂੰ ਆਉਣੀ ਚਲਾਉਣ ਦੀ ਵੀ ਕਿੱਦਾਂ ਚੱਲੂਗੀ, ਕਿੱਦਾਂ ਆਟਾ ਪੀਸੂਗਾ। ਸਾਰੀ ਆਪਾਂ ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸ ਦਿੱਤੀ ਆ। ਉਹਦੇ ਨਾਲ ਨਾਲ ਇੱਧਰ ਇਹ ਸਾਰਾ ਸਮਾਨ ਉਹਨਾਂ ਨੇ ਆਪਣੇ ਕੋਲ ਮੰਗਾਇਆ ਸੀਗਾ। ਇਹ ਵੜੀਆਂ, ਇਹ ਸੇਪੂ ਵੜੀਆਂ, ਚੌਲਾਂ ਦੇ ਪਾਪੜ, ਦਾਲ ਦੇ ਪਾਪੜ ਤੇ ਇੱਕ ਉਹਨਾਂ ਨੇ ਆਪਣੇ ਕੋਲ ਮਾਮ ਦਸਤਾ ਮੰਗਾਇਆ, ਉਹ ਬਾਹਰ ਪਿਆ। ਤੇ ਇਹ ਸਾਰਾ ਸਮਾਨ ਉਹਨਾਂ ਨੇ ਆਪਣੇ ਕੋਲ ਮੰਗਾਇਆ ਸੀਗਾ। ਤੇ ਇਹ ਮੈਡਮ ਨੂੰ ਮੈਂ ਵਿਖਾ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਚੌਲਾਂ ਦੇ ਪਾਪੜ ਤੁਸੀਂ ਦੇਖ ਸਕਦੇ ਹੋ, ਬਿਲਕੁਲ ਐ ਸਾਬਤ ਨੇ ਤੇ ਰਸਤੇ ਦੇ ਵਿੱਚ ਜੇ ਕਿਤੇ ਟੁੱਟ ਗਏ ਤੇ ਉਹਦੇ ਵਿੱਚ ਮੇਰੀ ਨਹੀਂ ਕੋਈ ਗਲਤੀ ਹੋ ਸਕਦੀ, ਕਿਉਂਕਿ ਇਹ ਥੋੜੇ ਜਿਹੇ ਨਾ ਕੜਕ ਹੁੰਦੇ ਆ ਤੇ ਟੁੱਟਣ ਦਾ ਡਰ ਰਹਿੰਦਾ ਵਾ। ਇਹ ਵਾਲੇ ਪਾਪੜ ਇਹ ਨਹੀਂ ਟੁੱਟਦੇਗੇ। ਸੋ ਵੈਸੇ ਆਪਾਂ ਤੋੜ ਕੇ ਹੀ ਖਾਣੇ ਹੁੰਦੇ ਆ, ਜ਼ਰੂਰੀ ਨਹੀਂ ਵੀ ਸਾਬਤ ਹੀ ਹੋਣ। ਤੇ ਪਰ ਇਹਨਾਂ ਦਾ ਸਮਾਨ ਆਪਾਂ ਸਾਰਾ ਮੈਡਮ ਨੂੰ ਵੀ ਚੈੱਕ ਕਰਾ ਦਿੰਦੇ ਆ ਵੀ ਇਹ ਜਿਹੜਾ ਸਾਰਾ ਸਮਾਨ ਆਪਾਂ ਇਹਦੇ ਵਿੱਚ ਰੱਖਿਆ, ਇਹ ਉਹਨਾਂ ਦਾ ਸਾਰਾ ਸਮਾਨ ਆਪਾਂ ਤਿਆਰ ਕੀਤਾ ਤੇ ਆਪਾਂ ਭੇਜਣਾ ਵਾ। ਇਹ ਉਹਨਾਂ ਦਾ ਸਮਾਨ ਜਾਣਾ। ਇਹ ਦੇਖੋ ਪਰਚੀ ਲਿਖੀ ਹੋਈ ਆ, ਐਡਰੈਸ ਆਪਾਂ ਨਹੀਂ ਵਿਖਾ ਸਕਦੇ। ਇਹ ਦੇਖੋ, ਚੱਕੀ ਦੇ ਨਾਲ ਨਾਲ ਇਹ ਸਾਰਾ ਸਮਾਨ ਆਪਾਂ ਉਹਨਾਂ ਦੇ ਭੇਜਾਂਗੇ। ਇਹਨੂੰ ਹੁਣ ਆਪਾਂ ਪੈਕ ਕਰਦੇ ਆਂ, ਕਿਸ ਤਰ੍ਹਾਂ ਪੈਕ ਕਰਦੇ ਆਂ ਵੇਖਦੇ ਆਂ ਕੁਛ, ਤੇ ਪੈਕ ਕਰਕੇ ਫਿਰ ਆਪਾਂ ਸਮਾਨ ਦੇ ਕੇ ਆਉਂਦੇ ਆਂ। ਮੇਨ ਆਪਣਾ ਇਹ ਸੀਗਾ ਵੀ ਆਪਾਂ ਚੱਕੀ ਤੁਹਾਨੂੰ ਜਿਹੜੀ ਨਵੀਂ ਇੱਕ ਚੱਕੀ ਸੀ ਉਹ ਵੀ ਆਪਾਂ ਵਿਖਾਉਣਾ ਚਾਹੁੰਦੇ ਸੀਗੇ। ਮੈਨੂੰ ਵੀ ਬਹੁਤ ਪਸੰਦ ਆਈ, ਕਿਉਂਕਿ ਦੂਜੀ ਜਿਹੜੀ ਥੋੜੀ ਵੱਡੀ ਆ ਉਹ ਕਿਚਨ 'ਚ ਰੱਖੀ ਉਹ ਵੀ ਸੋਹਣੀ ਲੱਗਦੀ ਆ, ਜਿਵੇਂ ਛੋਟੀ ਫਰਿੱਜ ਹੁੰਦੀ ਆ, ਪਰ ਥੋੜਾ ਜਿਹਾ ਓਵਰਸਾਈਜ਼ ਜਿਹਾ ਲੱਗਦਾ ਕਿਸੇ ਵੇਲੇ। ਇਹ ਬਿਲਕੁਲ ਨਿੱਕੀ ਜਿਹੀ ਆ, ਤੁਸੀਂ ਸੈਲਫ ਤੇ ਵੀ ਰੱਖ ਸਕਦੇ ਹੋ ਇਹਨੂੰ ਆਰਾਮ ਨਾਲ। ਜਦੋਂ ਵੀ ਤਾਜ਼ਾ ਤਾਜ਼ਾ ਵੇਸਣ ਵੀ ਬਣਾ ਸਕਦੇ ਹੋ, ਮੱਕੀ ਦਾ ਆਟਾ ਵੀ ਬਣਾ ਸਕਦੇ ਹੋ, ਚੌਲਾਂ ਦਾ ਆਟਾ, ਕਿਸੇ ਵੀ ਕਿਸਮ ਦਾ ਤੁਸੀਂ ਆਟਾ ਵੇਸਣ ਕੁਝ ਬਣਾਉਣਾ ਹੋਵੇ ਤੇ ਬੜੇ ਆਸਾਨੀ ਨਾਲ ਤਾਜ਼ਾ ਆਰਾਮ ਨਾਲ ਘਰੇ ਤੁਸੀਂ ਆਪਦੇ ਚੱਕੀ ਤੇ ਬਣਾ ਸਕਦੇ ਹੋ। ਸੋ ਇਹ ਜਿਹੜੀ ਚੱਕੀ ਦੀ ਜਿਹੜੀ ਜਾਣਕਾਰੀ ਆਪਾਂ ਤੁਹਾਨੂੰ ਦੇ ਦਿੱਤੀ ਆ, ਤੇ ਇਹ ਚੱਕੀ ਜੇ ਤੁਸੀਂ ਮੰਗਾਉਣੀ ਹੋਵੇ, ਦੁਬਾਰਾ ਆਪਾਂ ਫੇਰ ਕਹਿ ਦਿੰਦੇ ਹਾਂ ਵੀ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਬੈਠੇ ਹੀ ਇਹ ਚੱਕੀ ਦਾ ਆਪਦਾ ਆਰਡਰ ਦੇ ਸਕਦੇ ਹੋ ਤੇ ਘਰੇ ਬੈਠੇ ਆਪਦਾ ਤਾਜ਼ਾ ਵੇਸਣ ਆਟਾ ਸਾਰਾ ਕੁਝ ਬਣਾ ਸਕਦੇ ਹੋ।
ਸੋ ਇਸ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਜੀ ਐਂਡ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਨੇ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।